ਮੇਰੇ ਪਿੰਡ ਹਰੀਨੌ ਦੀ ਦਾਣਾ ਮੰਡੀ ਦੀ ਵੀਡੀਓ ਹੈ ਜੀ। ਰਾਤ ਨੂੰ ਸਾਡੇ ਕਿਸਾਨ ਭਰਾ ਸਿਕੰਦਰ ਸਰਾਂ ਦੀ ਸਰੋਂ ਚੱਕ ਕੇ ਲੈ ਗਿਆ ਕੋਈ ਵਿਗੜੀ ਨਸਲ ਦਾ ਬੰਦਾ।
ਪਹਿਲਾ ਚਾਂਸ ਹੋਇਆ ਗਿਆਨੀ ਜੀ ਇਹ ਜੇ ਕਿ ਸਰੋਂ ਚੋਰੀ ਹੋਈ, ਸਾਰੀ ਜ਼ਿੰਦਗੀ ਨਹੀਂ ਸੁਣਿਆ ਸੀ ਕਿਤੇ।
ਕਿਸੇ ਦੀ ਕਣਕ ਨਹੀਂ ਚੱਕੀ ਗਈ ਤੇ ਕਿਸੇ ਦਾ ਕੋਈ ਚੱਕਿਆ ਗਿਆ।
ਕਿੰਨੀ ਹੋਊਗੀ ਸਰੋਂ? ਘੱਟੋ ਘੱਟ ਹੋਊਗੀ।
ਚੱਲ ਤੂੰ 50 ਕਿਲੋ ਰੱਖ ਲੈ, 50 ਕਿਲੋ ਵੱਧ ਲੱਗ ਗਿਆ ਮੇਰਾ ਭਲਾ 2 ਲੱਖ ਰੁਪਈਆ ਉੱਤੇ ਲੱਗ ਜੇ, ਚਾਹੇ ਮੈਂ ਹਰੀਚੰਦ ਨਹੀਂ ਰਹਿੰਦਾ, ਚਾਹੇ ਉਹ ਨਹੀਂ ਰਹਿੰਦਾ। ਅੰਮ੍ਰਿਤਪਾਲ ਵੇਖ, ਹੁਣ ਤੂੰ ਕੱਲਾ ਆਦਮੀ ਐ, ਤੂੰ ਭਲਾ ਇੱਥੇ ਲਾ ਕੇ ਪੈ ਜਾਏਂਗਾ ਰਾਤ ਨੂੰ? ਤੂੰ ਦੱਸ ਦੇ।
ਨਹੀਂ, ਕੋਈ ਨਹੀਂ ਪੈਂਦਾ।
ਪਹਿਲਾ ਚਾਂਸ ਹੋਇਆ ਗਿਆਨੀ ਜੀ ਇਹ ਜੇ ਕਿ ਸਰੋਂ ਚੋਰੀ ਹੋਈ, ਸਾਰੀ ਜ਼ਿੰਦਗੀ ਨਹੀਂ ਸੁਣਿਆ ਸੀ ਕਿਤੇ।
ਕਿਸੇ ਦੀ ਕਣਕ ਨਹੀਂ ਚੱਕੀ ਗਈ ਤੇ ਕਿਸੇ ਦਾ ਕੋਈ ਚੱਕਿਆ ਗਿਆ।
ਮੇਰੇ ਪਿੰਡ ਹਰੀਨੌ ਦੀ ਦਾਣਾ ਮੰਡੀ ਦੀ ਵੀਡੀਓ ਹੈ ਜੀ। ਰਾਤ ਨੂੰ ਸਾਡੇ ਕਿਸਾਨ ਭਰਾ ਸਿਕੰਦਰ ਸਰਾਂ ਦੀ ਸਰੋਂ ਚੱਕ ਕੇ ਲੈ ਗਿਆ ਕੋਈ ਵਿਗੜੀ ਨਸਲ ਦਾ ਬੰਦਾ, ਤੇ ਸਰੋਂ ਭਾਲਣ ਤੇ ਪਤਾ ਲੱਗਾ ਵੀ ਇੱਥੇ ਢੇਰ ਲਾ ਲਿਆ ਸੀਗਾ ਸਾਈਡ ਤੇ ਉਹਨੇ ਲਿਜਾ ਕੇ, ਇੱਥੇ ਆਪਦਾ ਹੀ ਬਣਾ ਕੇ ਤੇ ਇੱਥੇ ਢੇਰ ਲਾਈ ਬੈਠਾ ਸੀਗਾ। ਸਿਕੰਦਰ, ਇਹ ਕਿੰਨੇ ਵਾਹਣ ਦੀ ਸਰੋਂ ਸੀਗੀ ਬਾਈ? ਇਹ ਪੰਜਾਂ ਕਨਾਲਾਂ ਦੀ ਸਰੋਂ ਸੀਗੀ। ਠੀਕ ਆ, ਉਹ ਪਈ ਢੇਰੀ ਹੈ ਨਾ।
ਓਏ ਓਲੀਆਂ ਸੀ 6 ਕਨਾਲਾਂ ਰੱਖ ਲੈ, 5-6 ਕਨਾਲੇ ਓਲੀਆਂ ਵੀ ਹੈਗੀਆਂ ਸੀ ਵਿੱਚ ਨਾਲ।
ਆਹ ਵੀ 6 ਕਨਾਲਾਂ ਦੇ ਵਾਹਵਾ ਵੱਡਾ ਢੇਰ ਆ। ਤੇ ਰਾਤ ਨੂੰ ਕੋਈ ਬੰਦਾ ਸ਼ਰਾਰਤੀ ਇੱਧਰ ਢੇਰੀ ਲਾ ਗਿਆ ਚੱਕ ਚੱਕ ਕੇ। ਤੇ ਪਤਾ ਕਿਵੇਂ ਲੱਗਾ ਬਈ ਵੀ ਇੱਧਰ ਲਿਆਂਦੀ ਸਰੋਂ?
ਨਿਸ਼ਾਨੀ ਡੱਕੇ ਆ ਫਲੀਆਂ ਫਲੀਆਂ।
ਇੱਕ ਆ ਬਿਮਾਰੀ ਇਹਨਾਂ ਨੂੰ।
ਇੱਕ ਤਾਂ ਬਿਮਾਰੀ ਇਹਨੂੰ ਵੀ ਨਾਲ ਇਕੱਠੀ।
ਆਹ ਬਿਮਾਰੀ ਹੈ। ਹੋਰ ਕਿਸੇ ਸਰੋਂ ਢੇਰੀ
ਹੋਰ ਕਿਸੇ ਸਰੋਂ ਨੂੰ ਹੈ ਨਹੀਂ ਜੀ ਬਿਮਾਰੀ। ਆਹ ਵੇ ਸਰੋਂ ਖਿੱਲਰਦੀ ਆਈ ਆ, ਹਰੇ ਡੱਕੇ ਡਿੱਗੇ।
ਆਵੇ ਨਾਲ ਪ੍ਰੂਫ ਆ ਪੂਰਾ।
ਆਹ ਦੋ ਡੱਕੇ ਕਿੱਧਰ, ਆਹ ਦੋ ਡੱਕੇ ਡਿੱਗੇ ਪਏ।
ਪੰਚਾਇਤ ਹੀ ਮੌਕੇ ਤੇ ਮੌਜੂਦ ਆ ਆਵੇ।
ਆਹ ਵੇ ਗਾਂਹ ਵੀ ਲੰਘਿਆ।
ਆਵੇ ਐਂ ਡਿੱਗੇ।
ਆਵੇ ਪਈ। ਆਵੇ ਆਏ ਉਹ ਢੇਰ।
ਅੱਛਾ, ਆਹ ਢੇਰ ਆ ਹਨਾ?
ਆਏ ਆਈ ਆ।
ਆਹ ਸਾਰੀ ਤੇਰੀ ਆ ਬਈ?
ਹਾਂ, ਪਤਾ ਇੱਥੋਂ ਆਈ ਹੈ ਕੋਈ ਤਾਂ ਕੋਈ ਉਹ ਚੁੰਡ ਅਗਲੀ ਆ ਇੱਥੋਂ।
ਉਹ ਉਧਰੋਂ ਚੱਕੀ ਆ ਪਰਲੇ ਪਾਸਿਓਂ।
ਇੱਥੋਂ ਜਾਵੇ ਥੱਲੇ ਖਿਲਰੀ ਪਈ, ਇੱਥੋਂ ਚੱਕ ਕੇ।
ਆਹ ਦੇ ਚੁੰਡੀ ਲੈ ਗਿਆ, ਪਤਾ ਲੱਗਾ ਤੜਕੇ।
ਅੱਛਾ, ਇੱਥੋਂ ਲਗਾਏ ਆ।
ਇੱਥੋਂ ਵੀ, ਇੱਥੋਂ ਤਾਂ ਇੱਥੋਂ ਆ ਚੁੰਡੀ ਲੈ ਗਿਆ ਇੱਥੋਂ ਇੰਨੀ ਬਰਾਬਰ ਲਾਈ ਸੀ ਰੇੜ ਕੇ।
ਸੋ ਬਾਈ, ਹਰ ਸਾਲ ਜਿਹੜੀ ਫਸਲ ਮੰਡੀ ਦੇ ਵਿੱਚ ਲਾਹੁਣੇ ਆ, ਸਰੋਂ ਵੀ ਲਾਹੁਣੇ ਆ, ਪਰ ਇਹੋ ਜਿਹੀ ਕਰਤੂਤ ਕਦੇ ਕਿਸੇ ਬੰਦੇ ਨੇ ਨਹੀਂ ਕੀਤੀ ਸੀ ਆਪਣੇ ਹਰੀਨੌ ਦਾਣਾ ਮੰਡੀ ਦੇ ਵਿੱਚ। ਤੇ ਇਹ ਕੋਈ ਨਵਾਂ ਚੋਰ ਉੱਠਿਆ, ਪਿੰਡ ਦਾ ਹੀ ਬੰਦਾ। ਤੇ ਜੇ ਪਤਾ ਲੱਗ ਗਿਆ ਭਾਈ, ਸਾਰੇ ਨਗਰ ਵੱਲੋਂ ਚੇਤਾਵਨੀ ਆ ਵੀ ਤੇਰੇ ਛਿੱਤਰ ਪਰੇਡ ਲਾਜ਼ਮੀ ਹੋਊ ਤੇ ਨਾਲੇ ਤੇਰਾ ਕਰਾਂਗੇ ਮੂੰਹ ਕਾਲਾ ਤੇ ਫਿਰ ਤੈਨੂੰ ਕਰਾਂਗੇ ਪ੍ਰਸ਼ਾਸਨ ਦੇ ਹਵਾਲੇ। ਫੇਰ ਨਾ ਕਹੀਂ ਦੱਸਿਆ ਨਹੀਂ ਗਾ। ਸਾਰੇ ਨਗਰ ਵੱਲੋਂ ਚੇਤਾਵਨੀ ਆ ਵੀ ਸੁਧਰ ਜਾ, ਇਹੋ ਜਿਹੇ ਕੁੱਤੇ ਕੰਮ ਨਾ ਕਰਿਆ ਕਰੋ ਤੁਸੀਂ। ਸਾਰੀ ਇਹ 6 ਮਹੀਨਿਆਂ ਦੀ ਕਮਾਈ ਹੈ ਇਹ ਕਿਸਾਨਾਂ ਦੀ, ਤੇ ਐਵੇਂ ਤੁਸੀਂ ਚੱਕ ਚੱਕ ਕੇ ਤੇ ਪਾਸੇ ਰੱਖੀ ਜਾਂਦੇ ਆ, ਨਵੇਂ ਕਰਤੂਤਾਂ ਤੁਸੀਂ ਫੜੀਆਂ ਕਿਵੇਂ?
ਵੀ ਹੋਊ, ਨਾਲ ਕਾਰਵਾਈ ਵੀ ਹੋਊ, ਸਾਰਾ ਕੁਝ।
ਨਾਲ ਕਾਨੂੰਨੀ ਕਾਰਵਾਈ ਤੇ ਨਾਲੇ ਤੁਹਾਡੇ ਛਿੱਤਰ ਪਹਿਲਾਂ ਸਾਰੇ ਪਿੰਡ ਵੱਲੋਂ ਵੱਜਣਗੇ।
ਵੱਜਣਗੇ, ਹਾਂ।
ਕਿੰਨੀ ਹੋਊਗੀ ਸਰੋਂ? ਘੱਟੋ ਘੱਟ ਹੋਊ।
ਚੱਲ ਤੂੰ 50 ਕਿਲੋ ਰੱਖ ਲੈ, 50 ਕਿਲੋ
50-60 ਕਿਲੋ ਰੱਖ ਲਾ।
50 ਕਿਲੋ ਘੱਟੋ ਘੱਟ
ਯਾਰ ਮਿਹਨਤ ਨਾਲ।
ਤੇ
ਹਾਂ, 50 60 ਕਿਲੋ ਹੈਗੀ ਆ ਸਰੋਂ।
ਪੁੱਤਰ, ਮੇਰੇ ਜ਼ਰੂਰ ਖਿੱਚ ਫੋਟੋ।
ਆਮ ਸਿਰ ਤੇ ਬੰਦੇ ਦਾ ਕੰਮ ਹੈ।
ਤਾਂ ਲੱਗ ਗਿਆ ਮੇਰਾ ਭਲਾ 2 ਲੱਖ ਰੁਪਈਆ ਉੱਤੇ ਲੱਗ ਜੇ, ਚਾਹੇ ਮੈਂ ਹਰੀਚੰਦ ਨਹੀਂ ਰਹਿੰਦਾ, ਚਾਹੇ ਉਹ ਨਹੀਂ ਰਹਿੰਦਾ।
ਸਖਤ ਕਾਰਵਾਈ ਕੀਤੀ ਜਾਊਗੀ। ਪੰਚਾਇਤ ਵੱਲੋਂ ਸਖਤ ਕਾਰਵਾਈ ਕੀਤੀ।
ਮੈਂ ਤਾਂ ਮਰਨ ਨਹੀਂ, ਮੈਂ ਤਾਂ ਮਰਨ ਨੂੰ ਫਿਰਦਾ, ਫਿਰ ਅਗਲਾ ਨਾ ਲੈ ਜੂ ਕੱਢ ਕੇ।
ਕੱਢਣ ਦਿੰਨੇ ਆ ਲੈ।
ਐਂ ਦੇ ਨਾ ਮੰਨੇ ਨਾ, ਜੇ ਕਿਸੇ ਨੇ ਮਾਰਤਾ 2 20 ਲੱਖ ਬਿਨਾ ਬਹਿ ਜਾ ਲੱਤਾਂ ਖਿਲਾਰ ਕੇ ਮੰਡੀ 'ਚ।
ਕਰੋੜ ਲਵਾਂ।
ਮਰਨਾ ਅੱਜ।
ਇਹੋ ਜਿਹੀ ਚੋਰੀ ਦੇ ਮੌਕੇ ਫੜ ਕੇ ਪੰਚਾਇਤ
ਬਹੁਤ ਮਾੜੀ ਗੱਲ ਹੈ
ਇਹ ਤਾਂ ਮਾੜੀ ਗੱਲ ਹੈ।
ਬਹੁਤ ਘਟੀਆ ਕਿਸਮ ਦੀ।
6 ਮਹੀਨਿਆਂ ਦੀ ਮਿਹਨਤ ਅਗਲੇ ਦੀ।
ਅੰਮ੍ਰਿਤਪਾਲ, ਵੇਖ ਹੁਣ ਤੂੰ ਕੱਲਾ ਆਦਮੀ ਐ, ਤੂੰ ਭਲਾ ਇੱਥੇ ਲਾ ਕੇ ਪੈ ਜਾਏਂਗਾ ਰਾਤ ਨੂੰ? ਤੂੰ ਦੱਸ ਦੇ।
ਨਹੀਂ, ਕੋਈ ਨਹੀਂ ਪੈਂਦਾ।
ਪਹਿਲਾ ਚਾਂਸ ਹੋਇਆ ਗਿਆਨੀ ਜੀ ਇਹ ਜੇ ਕਿ ਸਰੋਂ ਚੋਰੀ ਹੋਈ, ਸਾਰੀ ਜ਼ਿੰਦਗੀ ਨੀ ਸੁਣਿਆ ਸੀ ਕਿਤੇ।
ਕਿਹਦੀ ਕਣਕ ਨਹੀਂ ਚੱਕੀ ਗਈ ਤੇ ਕਿਹਦਾ ਕੋਈ ਚੱਕਿਆ ਗਿਆ ਸੀ।
ਕੀ ਲੱਗ ਗਿਆ?
ਪੰਡ ਲਾ ਕੇ ਕੋਈ ਸਰੋਂ ਦੇ ਨਾਲ।
ਉਹ ਵੀ।